ਹੈਲੋ।
ਹੈਲੋ।
ਹਾਂਜੀ ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕਿਵੇਂ ਸਰਦਾਰਨੀ ਹੈ?
ਠੀਕ ਹੈ ਜੀ, ਵਧੀਆ। ਤੁਸੀਂ ਕਿਵੇਂ ਹੋ?
ਬਸ ਠੀਕ ਹੈ, ਖੇਤ 'ਚ ਲੱਗੇ ਪਏ ਸੀ, ਪਾਣੀ ਦੀ ਵਾਰੀ ਹੈ ਨਾ ਅੱਜ।
ਅੱਛਾ।
ਤੇ ਆਹੀ ਬਸ ਥੋੜਾ ਖਾਲਾ ਖੁਲਾ ਸਵਾਰੀ ਜਾਂਦੇ ਸੀਗੇ।
ਲੱਗਿਆ ਨੀ ਕਿ ਪਾਣੀ ਹਜੇ?
ਪਾਣੀ ਦੀ ਵਾਰੀ ਤਾਂ ਆਪਣੇ ਰਾਤ ਨੂੰ ਹੈਗੀ, ਮੋਟਰ ਛੱਡਣੀ ਹੈਗੀ ਤੇ ਹਾਂ, ਹੁਣ ਜਿਹੜਾ ਹੈ ਨਾ ਰਾਤ ਨੂੰ ਮੋਟਰ ਛੱਡਣੀ ਹੈ, ਨਾਲੇ ਪਾਣੀ ਦੀ ਵਾਰੀ ਹੈ।
ਹੂੰ। ਹੂੰ।
ਤੇ ਫਿਰ ਹੁਣ ਖਾਲਾ ਖੁਲਾ ਸਵਾਰੀ ਜਾਂਦੇ ਸੀ, ਨਾਲੇ ਕਰ ਲੈਂਦੇ ਆਪਾਂ।
ਦਿਨ ਛਿਪਣ ਨੂੰ ਚੱਲਿਆ, ਘਰੇ ਆ ਜਾਓ, ਘਰੇ ਵੀ ਕੰਮ ਬਹੁਤ ਹੈ।
ਘਰੇ ਤੁਸੀਂ ਕੀ ਕਰਾਉਣਾ? ਮੈਂ ਪੱਠੇ ਪਾ ਕੇ ਗਿਆ ਸੀ ਤੜਕੇ ਵਾਲੇ ਤੇ ਹੱਥ ਨਾਲੇ ਤਾਂ ਪੱਠੇ ਵਾਲਾ ਤੁਸੀਂ ਬੰਦਾ ਰੱਖਿਆ ਹੀ ਹੋਇਆ ਹੈਗਾ, ਮੈਨੂੰ ਖੇਤ 'ਚ ਕੰਮ ਕਰ ਲੈਣ ਦਿਓ।
ਅੱਛਾ, ਉਹ ਜਿਹੜਾ ਬੰਦਾ ਰੱਖਿਆ ਹੋਇਆ ਉਹਨੂੰ ਖੇਤ ਭੇਜਦੀ ਆ ਮੈਂ ਤੁਹਾਡੀ ਚਾਹ ਦੇ ਕੇ, ਤੁਸੀਂ ਚਾਹ ਪੀ ਕੇ ਨਾ ਘਰੇ ਆ ਜਾਓ, ਕੰਮ ਖੇਤ ਵਾਲਾ ਉਹ ਕਰ ਲੂਗਾ।
ਸਰਦਾਰਨੀਆਂ ਤੋਂ ਨਹੀਂ ਹੁੰਦਾ ਕੰਮ ਉਸ ਤੋਂ। ਫਿਰ ਕੱਲ ਨੂੰ ਫੌਜੀ ਨੇ ਆ ਜਾਣਾ ਛੁੱਟੀ ਤੇ, ਤੋਂ ਮੈਨੂੰ ਆਖੂਗਾ ਵੀ ਤੂੰ ਆ ਐਤਕੀ ਸਾਡੀ ਕਣਕ ਮਾੜੀ ਰੱਖਤੀ।
ਨਹੀਂ ਨਹੀਂ, ਤੁਹਾਨੂੰ ਕੋਈ ਕੁਛ ਨੀ ਕਹਿੰਦਾ ਹੈਗਾ, ਤੁਸੀਂ ਘਰ ਦਾ ਕੰਮ ਸਾਂਭਿਆ ਕਰੋ, ਠੀਕ ਹੈ।
ਜੀ। ਕੀ ਸਾਂਭਿਆ ਕਰੋ ਤੇ ਕੀ ਨਾ ਸਾਂਭਿਆ ਕਰੋ।
ਘਰੇ ਕੰਮ ਸਾਂਭਿਆ ਕਰੋ ਯਾਰ, ਤੁਸੀਂ ਇੰਨੀ ਦੂਰ ਕਾਹਤੋਂ ਫਿਰਦੇ ਹੋ?
ਮੈਂ ਕਰ ਦੂੰਗਾ ਫੋਨ। ਹੂੰ। ਕੀ ਕੀ ਸਾਂਭਾਂ ਇੰਨੀ ਦੂਰ?
ਹੂੰ। ਤੁਸੀਂ ਦੂਰ ਨਾ ਜਾਇਆ ਕਰੋ, ਘਰ ਦਾ ਕੰਮ ਕਰਿਆ ਕਰੋ ਤੁਸੀਂ।
ਹੂੰ।
ਹੋਰ ਪਤਾ ਹੈ ਤੁਹਾਡੀ ਫੌਜਣ ਦਾ ਜੀ ਨੀ ਲੱਗਦਾ।
ਫੌਜਣ ਮੇਰੀ ਥੋੜੀ ਆ, ਫੌਜਣ ਤਾਂ ਫੌਜੀ ਦੀ ਆ।
ਤੁਹਾਡੀ ਹੈ ਨੀ, ਤੁਸੀਂ ਆਪ ਨੀ ਕਹਿੰਦੇ ਹੁੰਦੇ ਫੌਜੀ ਦੀ ਫੌਜਣ ਹੈ, ਸਾਰਿਆਂ ਦੀ ਫੌਜਣ ਹੈ।
ਸਾਰਿਆਂ ਦੀ ਫੌਜਣ ਨਹੀਂ ਹੋ ਸਕਦੀ ਨਾ।
ਸਾਰਿਆਂ ਦੀ ਨਹੀਂ ਹੋ ਸਕਦੀ?
ਨਾ ਨਾ, ਸਾਰਿਆਂ ਦੀ ਫੌਜਣ ਹੋਏਗੀ ਤੇ ਫਿਰ ਮੈਥੋਂ ਵੀ ਕਰਾਉਣਾ ਫਿਰ ਦੱਸ।
ਤੇ ਤੁਹਾਡੀ ਫੌਜਣ?
ਆ ਮੇਰੀ ਫੌਜਣ ਬਣ ਜਾ, ਮੈਂ ਕਿਹੜਾ ਫੌਜੀ ਆ, ਮੈਂ ਕਿਹੜਾ ਸੂਬੇਦਾਰ ਲੱਗਿਆ ਦੱਸ।
ਫੌਜ ਨਹੀਂ, ਫੌਜੀ ਦੇ ਮਗਰ ਫੌਜਣ ਕਹਾਉਂਦੀ ਆ, ਠੀਕ ਆ ਉਹ।
ਹੂੰ।
ਤੇ ਫੌਜਣ ਦੇ ਮਗਰ ਤੁਸੀਂ ਫੌਜੀ ਕਿਉਂ ਨਹੀਂ ਕਵਾ ਸਕਦੇ ਗੇ?
ਮੈਂ ਤੁਹਾਡਾ ਹੈਗਾ ਸੀਰੀ।
ਹਮ।
ਮੈਂ ਹੈਗਾ ਕੁੱਲੀਆਂ 'ਚ ਰਹਿਣ ਵਾਲਾ ਬੰਦਾ।
ਅੱਛਾ ਜੀ।
ਤੁਸੀਂ ਹੈਗੇ ਮਹਿਲਾਂ 'ਚ ਰਹਿਣ ਵਾਲੇ।
ਤੇ ਮਹਿਲ ਚ ਲਿਆਉਂਗੇ ਤੁਸੀਂ, ਹਾਂ ਭਰੋ, ਤੁਹਾਨੂੰ ਮਹਿਲ ਚ ਲਿਆਵਾਂ।
ਕੀ ਹਾਂ ਭਰੀਏ, ਹਾਂ ਭਰੀਏ, ਡਰ ਵੀ ਤਾਂ ਲੱਗਦਾ ਦੁਨੀਆ ਤੋਂ।
ਮਹਿਲ ਚ ਆਉਣ ਦੀ ਨਾ ਤੁਸੀਂ ਹਾਂ ਭਰੋ ਇੱਕ ਵਾਰੀ ਵੀ, ਹਾਂ ਅਸੀਂ ਮਹਿਲ ਚ ਆਉਣਾ, ਠੀਕ ਹੈ।
ਤੁਸੀਂ ਗਰੀਬ ਬੰਦੇ ਨੂੰ ਮਰਵਾ ਦੋਗੇ, ਤੁਹਾਡਾ ਵੱਡਿਆਂ ਲੋਕਾਂ ਦਾ ਕੁਝ ਨਹੀਂ ਜਾਂਦਾ, ਤੇ ਤੁਸੀਂ ਸਵਾਦ ਲੈ ਕੇ ਪਰੇ ਹੋ ਜਾਓਗੇ ਤੇ ਮੈਨੂੰ ਮਰਵਾ ਦੋਗੇ।
ਐ ਨਹੀਂ ਹੋ ਸਕਦਾ ਜੀ।
ਜਾਂ ਤਾਂ ਤੂੰ ਵਾਅਦਾ ਕਰ ਵੀ ਮੈਂ ਲਾਸਟ ਤੱਕ ਖੜੂੰਗੀ ਤੇਰੇ ਨਾਲ।
ਲਾਸਟ ਤੇ ਕੀ ਖੜੂੰਗੀ ਤੇਰੇ ਨਾਲ?
ਭਾਵੇਂ ਕੋਈ ਫੌਜੀ ਆ ਕੇ ਗੋਲੀ ਮਾਰ ਦੇ ਤੇ ਤੂੰ ਤਾਂ ਮਿੰਟ 'ਚ ਮੁੱਕਰ ਜਾਏਂਗੀ ਵੀ ਮੈਂ ਤਾਂ ਇਹਨਾਂ ਧੱਕਾ ਕੀਤਾ ਇਹਨੇ ਮੇਰੇ ਨਾਲ।
ਤੇ ਲਾਸਟ ਹੀ ਹੋਊਗਾ ਫਿਰ ਉਹ ਆਪਣਾ।
ਨਹੀਂ ਨਹੀਂ, ਤਾਂ ਤੂੰ ਐਂ ਕਹੇਂਗੀ ਨਾ ਵੀ ਫੌਜੀ ਨੇ ਧੱਕਾ, ਫੌਜੀ ਨੂੰ ਤਾਂ ਤੂੰ ਹੀ ਕਹੇਂਗੀ ਨਾ ਵੀ ਇਹਨੇ ਧੱਕਾ ਕੀਤਾ ਮੇਰੇ ਨਾਲ।
ਐ ਨਹੀਂ ਕਹਿੰਦੀ ਜੀ, ਤੁਹਾਨੂੰ ਵਿਸ਼ਵਾਸ ਹੈ ਨਾ ਮੇਰੇ ਤੇ ਥੋੜਾ ਜਿਹਾ ਵੀ?
ਵਿਸ਼ਵਾਸ ਤਾਂ ਨਹੀਂ, ਪਾਗਲ ਤਾਂ ਹੈ ਨਹੀਂ ਮੈਂ, ਤੇ ਪਾਗਲ ਤੁਸੀਂ ਵੀ ਤਾਂ ਨਾ ਬਣੋ ਨਾ।
ਪਾਗਲ ਹੈ ਕਿ? ਮੈਂ ਤਾਂ ਪਾਗਲ ਬਣੀ ਬੈਠੀ ਹਾਂ।
ਕੀ ਦੇਖ ਲਿਆ ਮੇਰੇ 'ਚ? ਉਹ ਇੰਨਾ ਸੋਹਣੇ ਸੋਹਣੇ ਮੁੰਡੇ ਹੈਗੇ ਤੁਹਾਡੇ ਸਰਦਾਰਾਂ ਦੇ,
ਫੇਰ?
ਮੇਰੇ 'ਚ ਕੀ ਦੇਖ ਲਿਆ?
ਸੋਹਣੇ ਥੋੜੀ ਦੇਖੀ ਦੇ ਆ।
ਮੈਂ ਤਾਂ ਸੋਹਣਾ ਵੀ।
ਸੋਹਣੇ ਥੋੜੀ ਦੇ, ਇਮਾਨਦਾਰੀ ਦੇਖੀ ਦੀ ਹੁੰਦੀ ਆ ਬੰਦੇ 'ਚ, ਵਧੀਆ ਸੱਚਾਪਨ ਦੇਖੀਦਾ ਹੁੰਦਾ ਹੈ।
ਹੂੰ।
ਸੋਹਣੇ ਸੋਹਣੇ ਨੂੰ ਕੀ ਕਰਨਾ ਹੈ, ਜਾਂ ਮੈਨੂੰ ਪੈਸੇ ਦੀ ਕਮੀ, ਪੈਸੇ ਦੀ ਮੈਨੂੰ ਕੋਈ ਕਮੀ ਨਹੀਂ।
ਪੈਸੇ ਦੀ ਕਮੀ ਹੈ ਹੀ ਨਹੀਂ ਤੁਹਾਨੂੰ, 60,000 ਤਨਖਾਹ ਹੁੰਦੀ ਫੌਜੀ ਦੀ।
ਹਾਂ ਤਾਂ ਫੇਰ ਤੁਸੀਂ ਦੱਸੋ ਫਿਰ।
ਪੈਸੇ ਦੀ ਕਾਹਦੀ ਕਮੀ ਹੈ ਫਿਰ?
ਬਸ ਹੋਰ ਕਾਸੇ ਦੀ ਕਮੀ ਨਹੀਂ, ਲਾਈਫ 'ਚ ਤੁਹਾਡੀ ਕਮੀ ਹੈ, ਤੁਸੀਂ ਆ ਜਾਓ ਮੇਰੀ ਲਾਈਫ।
ਮੇਰੀ ਤਾਂ ਕਾਹਦੀ ਕਮੀ ਹੈ ਤੈਨੂੰ?
ਕਮੀ ਤੁਹਾਡੀ ਹੈ ਬਸ।
ਮੈਂ ਕੀ ਕਰ ਸਕਦਾ, ਗਰੀਬ ਬੰਦਾ ਤੁਹਾਨੂੰ ਕੀ ਦੇ ਸਕਦਾ ਮੈਂ?
ਤੁਸੀਂ ਪਿਆਰ ਦੇ ਸਕਦੇ ਹੋ।
ਮੈਂ ਤਾਂ ਆਪ ਰੋਟੀਆਂ ਤੜਕੇ ਹੱਥ ਨੇ ਤੁਹਾਡੇ ਕੋਲੋਂ ਖਾਨਾ।
ਤੁਸੀਂ ਪਿਆਰ ਦੇ ਸਕਦੇ ਹੋ, ਜਿਹੜਾ ਮੈਨੂੰ ਚਾਹੀਦਾ ਉਹ ਤੁਸੀਂ ਦੇ ਸਕਦੇ ਹੋ।
ਅੱਛਾ।
ਠੀਕ ਹੈ।
ਹੂੰ।
ਬਸ ਫਿਰ ਜਿਹੜਾ ਕੁਛ ਮੈਨੂੰ ਚਾਹੀਦਾ ਉਹ ਤੁਸੀਂ ਦੇ ਸਕਦੇ ਹੋ, ਤਾਂ ਫਿਰ ਤੁਸੀਂ ਸਾਡੀ ਲਾਈਫ 'ਚ ਆ ਜਾਓ।
ਲਾਈਫ 'ਚ ਆ ਜਾਈਏ।
ਹਾਂਜੀ।
ਲਾਈਫ 'ਚ ਤਾਂ ਆ ਜਾਂਗੇ, ਪਰ ਡਰ ਵੀ ਤਾਂ ਲੱਗਦਾ ਨਾ ਸਰਦਾਰਨੀਏ, ਕਰੀਏ ਕੀ?
ਮੇਰੇ ਹੁੰਦੇ ਤੁਸੀਂ ਡਰਿਆ ਨਾ ਕਰੋ।
ਹੈਂ?
ਮੇਰੇ ਹੁੰਦੇ ਤੁਸੀਂ ਡਰਿਆ ਨਾ ਕਰੋ।
ਬਾਅਦ ਚ ਨਾ ਪਤਾ ਕੀ ਹੈ, ਉਹ ਕੁਲਦੀਪ ਮਾਨ ਕਹਿੰਦਾ ਹੁੰਦਾ ਤੁਸੀਂ ਕੋਠੇ ਚੜ੍ਹ ਕੇ ਪੌੜੀ ਖਿੱਚ ਲੈਂਦੇ ਹੋ ਤੁਸੀਂ।
ਨਹੀਂ ਜੀ, ਉਹ ਹੋਰ ਹੀ ਹੁੰਦੇ ਆ।
ਹੂੰ।
ਸੁਣੋ, ਮੈਂ ਹਾਂ ਭਰੀ ਜਾਂਦੀ ਹਾਂ, ਤੁਸੀਂ ਥੋੜੀ ਮੈਨੂੰ ਹਾਂ ਭਰੀ ਹੈ। ਹਮ।
ਮਤਲਬ ਜੀ ਤੇਰਾ ਕਰੀ ਜਾਂਦਾ ਪੂਰਾ ਹੈ ਜੋਰਾਂ ਸ਼ੋਰਾਂ ਨਾਲ।
ਹੋਰ ਜੀ ਤਾਂ ਕਰਨਾ ਹੀ ਆ, ਤੁਸੀਂ ਟੱਪ ਜਾਂਦੇ ਆ ਖੇਤ ਨੂੰ।
ਹੂੰ।
ਤੁਹਾਨੂੰ ਪਤਾ ਹੈ ਫੌਜੀ ਤਾਂ ਜਾ ਵੜਨ ਡਿਊਟੀ ਤੇ, ਤੇ ਫਿਰ ਮੈਂ ਸਾਰੇ ਤੁਹਾਡੇ ਤੇ ਹੀ ਰਹਿੰਦੀ ਹਾਂ। ਤੁਹਾਨੂੰ ਦੇਖ ਦੇਖ ਕੇ ਟਾਈਮ ਪਾਸ ਕਰੀਦਾ ਹੈ।
ਹੂੰ।
ਕਦੇ ਤਾਂ ਮਿਲੋਗੇ ਤੁਸੀਂ, ਕਦੇ ਤਾਂ ਹਾਂ ਕਰੋਗੇ, ਪਰ ਤੁਸੀਂ ਤਾਂ ਝਾਕਦੇ ਹੀ ਨਹੀਂ ਗੇ ਸਾਹਮਣੇ।
ਝਾਕਦਾ ਤਾਂ ਹੈਗਾ, ਝਾਕਦਾ ਕਿਉਂ ਨੀ ਗਾ, ਤੇ ਪਰ
ਕੁਛ ਨਹੀਂ ਝਾਕਦੇ ਤੁਸੀਂ।
ਦੇਖ, ਨਹੀਂ ਨਹੀਂ, ਸੋਹਣੇ ਤੁਸੀਂ ਬਹੁਤ ਲੱਗਦੇ ਹੋ ਮੈਨੂੰ, ਪਰ ਐ ਨਾ ਵੀ ਗਰੀਬ ਬੰਦੇ ਆ ਗਏ ਤੇ ਫਿਰ ਡਰ ਵੀ ਲੱਗਦਾ, ਹੁਣ ਕੀ ਕਰੀਏ ਫਿਰ।
ਹਮ, ਗਰੀਬ ਬੰਦੇ ਕੋਈ ਦਿੱਕਤ ਨਹੀਂ ਜੀ, ਤੁਸੀਂ ਆਪਾਂ ਕਿਹੜੇ ਕਿਸੇ ਨੂੰ ਦੱਸਣਾ ਜਾਂ ਸ਼ੋਅ ਕਰਨਾ।
ਹੂੰ ਹੂੰ।
ਆਪਾਂ ਕਿਹੜੇ ਕਿਸੇ ਨੂੰ ਦੱਸਣਾ ਜਾਂ ਸ਼ੋਅ ਕਰਨਾ ਹੈ।
ਦੱਸਣਾ ਤਾਂ ਨਹੀਂਗਾ, ਪਰ ਇਹ ਛੁਪਾਇਆ ਥੋੜੀ ਛੁਪਦੇ ਹੁੰਦੇ ਹੈਗੇ।
ਫੌਜੀ ਨੂੰ ਵੀ ਤਾਂ ਪਤਾ ਹੋਊਗਾ, ਫੌਜਾਂ ਨੂੰ ਸਾਲ ਸਾਲ, ਦੋ ਦੋ ਸਾਲ ਇਕੱਲੇ ਛੱਡੇ ਹੁੰਦੇ।
ਫੌਜੀ ਕਿੰਨੇ ਦਿਨਾਂ ਤੋਂ ਆਊਗਾ ਛੁੱਟੀ ਤੇ?
ਫੌਜੀ ਨੂੰ ਅਜੇ 2 ਮਹੀਨੇ ਲੱਗ।
ਫਿਰ ਆਏ ਐ ਵੀ ਹੁਣ ਅੱਜ ਤਾਂ ਚੱਲ ਤੂੰ ਮੇਰੇ ਨਾਲ ਨਿਭਾ ਲੇਂਗੀ,
ਅੱਛਾ।
ਤੇ ਕੱਲ ਨੂੰ ਤੇਰਾ ਆ ਜਾਣਾ ਫੌਜੀ,
ਹਮ।
ਤੇ ਫਿਰ ਤਾਂ ਤੂੰ ਮੇਰੇ ਨਾਲ ਗੱਲ ਨਹੀਂ ਕਰਨੀ ਨਾ।
ਨਹੀਂ, ਫੌਜੀ ਕਿੰਨਾ ਕੁ ਚਿਰ ਰਹਿੰਦਾ ਹੈਗਾ? ਫੌਜੀ ਥੋੜਾ ਹੀ ਚਿਰ ਰਹਿੰਦਾ। ਫੌਜੀ 2 ਦਿਨ, 3 ਦਿਨ ਜਾਂ ਮਹੀਨੇ ਦੀ ਛੁੱਟੀ ਲੈ ਕੇ ਆਉਂਦਾ, ਇਹ ਤੋਂ ਬਾਅਦ ਤਾਂ ਫਿਰ ਤੁਸੀਂ ਹੋ ਮੇਰੇ ਕੋਲੇ, ਫੌਜੀ ਤੇ ਜਾ ਵੜੂਗਾ।
ਹੂੰ। ਨਹੀਂ ਨਹੀਂ, ਫੌਜੀ ਦੋ ਮਹੀਨੇ ਤੋਂ ਤਾਂ ਮੈਨੂੰ ਫਿਰ ਬੁਲਾਏਂਗੇ, 2 ਮਹੀਨੇ ਮੈਂ ਕਿਵੇਂ ਟਾਈਮ ਪਾਸ ਕਰੂੰਗਾ ਮੇਰਾ?
ਫੌਜੀ ਐਵੇਂ ਕਿਉਂ ਨੀ ਬੁਲਾਉਂਦੀ ਮੈਂ ਤੁਹਾਨੂੰ? ਕੌਣ ਕਹਿੰਦਾ ਤੁਹਾਨੂੰ ਮੈਂ ਬੁਲਾਉਂਦੀ ਨੀ ਫੌਜੀ ਆਏ ਤਾਂ?
ਨਾ ਨਾ, ਫੌਜੀ ਤੂੰ ਬੁਲਾਉਣਾ ਹੀ ਨਹੀਂ ਮੈਨੂੰ ਤੂੰ।
ਲੈ ਤੇ ਚਲੋ ਤੁਸੀਂ ਅਜਮਾ ਲਓ ਜੀ ਐਤਕੀ ਫਿਰ ਜਦੋਂ ਫੌਜੀ ਆ ਗਏ, ਠੀਕ ਹੈ।
ਕੀ
ਪਹਿਲਾਂ ਤੁਸੀਂ ਫੌਜੀ ਆਏ ਤੋਂ ਨਾ ਅਜਮਾਓ ਜੇ ਮੈਨੂੰ ਵੀ ਬੁਲਾਉਂਦੀ ਹੈ ਕਿ ਨਹੀਂ, ਬਾਅਦ ਚ ਮੇਰੇ ਨਾਲ ਰਿਐਕਸ਼ਨ ਤੁਹਾਨੂੰ ਰੱਖਣਾ ਪਊਗਾ।
ਦੇਖੋ, ਰਿਲੇਸ਼ਨ ਤਾਂ ਰੱਖ ਲੂੰਗਾ।
ਹੂੰ।
ਪਰ ਗੱਲ ਇਹ ਆ ਨਾ ਵੀ ਬਾਅਦ ਚ ਬਦਲਣ ਲੱਗੇ, ਤੈਨੂੰ ਗੋਰਾ ਚਿੱਟਾ ਸਰਦਾਰਾਂ ਦਾ ਮੁੰਡਾ ਮਿਲ ਗਿਆ, ਮੈਨੂੰ ਥੋੜੀ ਪੁੱਛਣਾ ਤੂੰ।
ਉਹ ਜੀ ਕੋਈ ਗੱਲ ਨਹੀਂ ਜੀ, ਬੰਦੇ 'ਚ ਗੁਣ ਹੋਣੇ ਚਾਹੀਦੇ, ਗੋਰੇ ਚਿੱਟੇ ਦੀ ਕੋਈ ਗੱਲ ਨਹੀਂ।
ਹੈਂ?
ਤੁਸੀਂ ਵੀ ਬਥੇਰੇ ਸੋਹਣੇ ਹੋ, ਬਹੁਤ ਸੋਹਣੇ ਹੋ ਤੁਸੀਂ, ਮੈਨੂੰ ਸੋਹਣੇ ਲੱਗਦੇ ਹੋ।
ਮੈਂ ਨਹਾਉਂਦਾ ਨਹੀਂ ਦੋ ਦੋ ਦਿਨ, ਤੂੰ ਮੈਂ ਮੁਸਕ ਮਾਰੂਗਾ ਮੇਰੇ ਚੋਂ।
ਹੂੰ। ਮੈਂ ਜਦੋਂ ਕੋਲੇ ਲੈ ਕੇ ਆਉਂਗੀ ਤੁਹਾਨੂੰ ਨਵਾ ਕੇ ਲੈ ਕੇ ਆਉਂਗੀ ਫੁਆਰੇ ਥੱਲੇ ਪਹਿਲਾਂ।
ਦੋਨੇ ਚੱਲਾਂਗੇ ਫੁਆਰੇ ਥੱਲੇ ਫਿਰ ਜਾਂਦਾ।
ਹਾਂ, ਫੁਆਰੇ ਥੱਲੇ ਤੁਹਾਨੂੰ ਨਵਾ ਕੇ ਚੰਗੀ ਤਰ੍ਹਾਂ ਫੇਰ ਮੇਰੇ ਬੈਡਰੂਮ 'ਚ ਲੈ ਕੇ ਚੱਲਾਂਗੀ।
ਫਿਰ ਬੈਡਰੂਮ 'ਚ ਲੈ ਕੇ ਚੱਲਾਂਗੇ।
ਹੋਰ ਨਹਾਉਂਦੇ ਨੀ? ਕਿਉਂ ਨੀ ਨਹਾਉਂਦੇ ਤੁਸੀਂ? ਨਹਾ ਲਿਆ ਕਰੋ।
ਤੇ ਫਿਰ ਦਿਨ ਰਾਤ ਇੱਥੇ ਤੁਹਾਡੇ ਕੰਮ ਕਰੀ ਜਾਂਦੇ ਖੇਤਾਂ 'ਚ ਤੇ ਅਜੇ। ਹੂੰ।
ਖੇਤਾਂ 'ਚ ਕੰਮ ਤਾਂ ਕਰਨਾ ਹੀ ਪੈਂਦਾ ਹੈ। ਦੋ ਦੋ ਬੰਦੇ ਹੈ, ਤੁਸੀਂ ਆ ਜਾਇਆ ਕਰੋ ਟਾਈਮ ਕੱਢ ਕੇ, ਉਹਨੂੰ ਭੇਜ ਦਿਆ ਕਰੋ ਛੋਟੇ ਨੂੰ।
ਉਹ ਤਾਂ ਹੁਣ ਤੁਸੀਂ ਦੇਖੋ ਹੀਲਾ ਕਿਵੇਂ ਕਰਨਾ ਹੈਗਾ।
ਹੀਲਾ ਤੁਸੀਂ ਮੇਰਾ ਕਰੋ, ਤੁਸੀਂ ਮੈਨੂੰ ਮਿਲੋ ਹੁਣ।
ਕਿਵੇਂ ਮਿਲਾਂ ਮੈਂ ਤੁਹਾਨੂੰ?
ਮਿਲੋ ਭਲਾ ਕਿਵੇਂ ਆਓ ਟਾਈਮ ਕੱਢ ਕੇ।
ਹੂੰ।
ਇਹ ਆਓ, ਖੇਤ 'ਚ ਬੰਦਾ ਛੱਡੋ, ਚਾਹੇ ਕੱਲ ਨੂੰ ਛੱਡੋ, ਚਾਹੇ ਅੱਜ ਛੱਡੋ, ਮੈਂ ਮਿਲਣਾ ਹੈ।
ਅੱਛਾ, ਇਹ ਗੱਲ।
ਠੀਕ ਹੈ।
ਹੂੰ।
ਹਾਂ, ਹੁਣ ਕੋਈ ਬਹਾਨਾ ਨਹੀਂ ਚੱਲੂਗਾ ਤੁਹਾਡਾ, ਸਿੱਧਾ ਚੁੱਪ ਚਾਪ ਘਰੇ ਆ ਜਾਓ।
ਹੈਂ?
ਹੁਣ ਤੁਹਾਡਾ ਕੋਈ ਬਹਾਨਾ ਨਹੀਂ ਚੱਲੂਗਾ, ਚੁੱਪ ਚਾਪ ਘਰੇ ਆ ਜਾਓ ਤੁਸੀਂ।
ਅੱਛਾ ਕਿ ਹੁਣ ਡਰ ਵੀ ਤਾਂ ਲੱਗੀ ਜਾਂਦਾ, ਆ ਤਾਂ ਜਾਈਏ ਤੇ ਫਿਰ ਡਰ ਵੀ ਲੱਗਦਾ, ਫਿਰ ਕੀ ਕਰੀਏ?
ਕਾਹਦਾ ਡਰ ਲੱਗਦਾ ਹੈ? ਦੱਸੋ, ਮੈਂ ਉਹ ਚੀਜ਼ ਹਟਾ ਦਿਆਂ ਜਿਹੜਾ ਤੁਹਾਨੂੰ ਡਰ ਲੱਗਦਾ ਹੈ।
ਡਰ ਲੱਗਦਾ ਜਿਹੜਾ ਤੁਹਾਡੇ ਗੇਟ ਤੇ ਕੈਮਰਾ ਲੱਗਿਆ।
ਗੇਟ ਤੇ ਕੈਮਰਾ ਮੈਂ ਬੰਦ ਕਰ ਦੂੰਗੀ।
ਕੀ ਸਬੂਤ ਹੈ ਵੀ ਕੈਮਰਾ ਬੰਦ ਕਰ ਦੇਂਗੇ?
ਸਬੂਤ ਹੈਗਾ, ਬੰਦ ਕਰ ਦੂੰਗੀ ਕੈਮਰਾ।
ਹੂੰ।
ਪਿੱਛੋਂ ਬੰਦ ਹੋ ਜਾਂਦਾ, ਉਦੋਂ ਬੰਦ ਕਰ ਦੂੰਗੀ।
ਪਿੱਛੋਂ ਬੰਦ ਕਰੇਂਗੇ ਫਿਰ ਤਾਂ?
ਹਾਂ, ਆਫ ਹੋ ਜਾਂਦਾ, ਠੀਕ ਹੈ, ਮੇਨ ਸੁੱਚ ਤੋਂ ਬੰਦ ਹੋ ਜਾਂਦਾ।
ਅੱਛਾ, ਚਲੋ ਫਿਰ ਆਵਾਂ ਆਵਾਂ।
ਠੀਕ ਹੈ। ਹਾਂ, ਮਿਲਣ ਆਓ ਤੁਸੀਂ ਇੱਕ ਵਾਰ ਜ਼ਰੂਰ।
ਜੀ ਕਰੀ ਜਾਂਦਾ ਮੇਰਾ।
ਹੋਰ ਤੁਹਾਡਾ ਨਹੀਂ ਕਰਦਾ?
ਆਉਣਾ ਫਿਰ ਮੈਂ।
ਠੀਕ।
ਆ ਗਿਆ, ਆ ਗਿਆ।